85,000 ਰੁਪਏ ਦੇ ਵਿੱਚ ਬਾਈ ਜੀ ਤੁਹਾਨੂੰ ਆਹ ਅਲਾਏ ਟਾਇਰਾਂ ਵਾਲੀ ਗੱਡੀ ਮਿਲਣੀ ਆ। ਕੱਲੇ ਅਲਾਏ ਟਾਇਰ ਨਹੀਂ ਕਹਿ ਰਿਹਾ ਮੈਂ, ਪੂਰੀ ਗੱਡੀ ਇਹਦੇ ਮਾਲਕ ਬਣਾ ਦੇਣਾ। 2020 ਮਾਡਲ ਸਵਿਫਟ, ਆਹ ਅਲਾਏ ਟਾਇਰ ਤੁਸੀਂ ਦੇਖ ਹੀ ਲੈ, ਕਿਆ ਬਾਤ। 1 ਲੱਖ ਰੁਪਏ ਦੇ ਵਿੱਚ 2021 ਮਾਡਲ ਵੈਨਿਊ ਦੇ ਮਾਲਕ ਬਣਨਾ ਚਾਹੁੰਦੇ ਹੋ ਤਾਂ ਬਾਈ Ganpati Car Zone ferozpur ਆ ਜਾਓ। ਸਕਰੀਨ ਤੇ ਨੰਬਰ ਚੱਲ ਰਿਹਾ, ਫਟਾਫਟ ਕਾਲ ਕਰ ਲਓ। ਸਨਰੂਫ ਵਾਲੀ।
ਕਰੇਟਾ 2021 ਮਾਡਲ ਹੈ ਜੀ, SX variant ਹੈ ਜੀ, ਡੀਜ਼ਲ ਦੇ ਵਿੱਚ, ਫਸਟ ਓਨਰ ਹੈ, PB 2 Amritsar registration ਹੈ, ਆਲ ਓਰੀਜਨਲ ਹੈ, ਬੰਪਰ ਟੂ ਬੰਪਰ।
ਠੀਕ ਹੈ, ਕਿਆ ਬਾਤ ਹੈ।
ਤੁਸੀਂ ਸਾਡਾ ਨੰਬਰ, ਕੋਈ ਵੀ ਗੱਡੀ ਦਾ ਨੰਬਰ ਚੱਕੋ, ਪਹਿਲਾਂ ਏਜੰਸੀ ਤੋਂ ਰਿਕਾਰਡ ਚੈੱਕ ਕਰਾ ਕੇ ਫਿਰ ਸਾਡੇ ਕੋਲ ਆ ਸਕਦੇ ਹੋ।
ਬਾਅਦ ਵਿੱਚ ਆਓ, ਠੀਕ ਹੈ।
ਬਿਲਕੁਲ ਜੀ, ਬਿਲਕੁਲ। ਕੰਡੀਸ਼ਨ ਚੈੱਕ ਕਰੋ, 32,000 ਚੱਲੀ ਆ, ਨਾਲ ਦੇ ਟਾਇਰਾਂ ਤੇ ਆ, ਬਿਲਕੁਲ ਨੈਕਸਟ ਟੂ ਸ਼ੋਰੂਮ ਕਾਰ ਹੈ ਜੀ।
ਜੀ, ਠੀਕ ਹੈ।
ਇਹ ਕਾਰ 4x4 top and ਆ ਗਿਆ ਜੀ ਮਾਡਲ ਆਪਣਾ।
4x4 automatic. ਤੇ ਰੇਟ ਬਈ?
ਆਪਾਂ ਇਹ ਥਾਰ ਦੇ ਦਾਂਗੇ 13.5 ਲੱਖ ਰੁਪਏ ਦੀ,
13.5 ਲੱਖ ਦੇ 50,000 ਰੁਪਏ ਦੇ ਵਿੱਚ ਤੁਹਾਨੂੰ ਮਾਲਕ ਬਣਾ ਦਾਂਗੇ ਬਾਈ ਸਲੇਰੀਓ, ਉਹ ਵੀ 2022 ਮਾਡਲ, ਚੱਲੀ ਆ ਸਿਰਫ 13,000 ਕਿਲੋਮੀਟਰ ਦੇ।
ਚੱਲੀ ਸਿਰਫ 13,000।
ਕਿਆ ਬਾਤ। ਸਤਿ ਸ੍ਰੀ ਅਕਾਲ ਦੋਸਤੋ, ਇੱਕ ਵਾਰੀ ਆਪਾਂ ਫੇਰ ਆ ਗਏ ਬਾਈ ਜੀ Ganpati Car Zone ferozpur ਸ਼ਹਿਰ ਦੇ ਵਿੱਚ। ਗੱਡੀਆਂ ਤੁਹਾਨੂੰ ਇੱਕ ਤੋਂ ਇੱਕ, ਛੋਟੀ ਤੋਂ ਲੈ ਕੇ ਉਧਰ ਝਾਤੀ ਮਰਾਈ ਉਹ ਫੋਰਚੂਨਰ ਝੋਟਾ ਖੜਾ, ਉੱਥੇ ਤੱਕ ਦੀਆਂ ਗੱਡੀਆਂ ਜਿਹੜੀਆਂ ਆਪਾਂ ਤੁਹਾਨੂੰ ਦੇ ਦੇਣੀਆਂ ਨੇ। ਥਾਰ ਚਾਹੀਦੀ ਆ, ਥਾਰ ਵੀ ਮਿਲ ਜੂ, ਹਰ ਇੱਕ ਚੀਜ਼ ਪ੍ਰੋਵਾਈਡ ਹੋ ਗਈ। ਕੀ ਹਾਲ ਚਾਲ ਨੇ ਵੀਰੇ?
ਬਹੁਤ ਵਧੀਆ ਜੱਸ ਵੀਰੇ, ਤੁਸੀਂ ਸੁਣਾਓ? ਮੋਸਟ welcome ਤੁਹਾਡਾ ਫਿਰ ਇੱਕ ਵਾਰ Ganpati Car zone ਤੇ।
ਜੀ ਬਹੁਤ ਵਧੀਆ, thank you. ਸਾਗਰ ਮਲਹੋਤਰਾ ਬਾਈ ਆਪਣੇ ਨਾਲ ਆ, ਚੰਗੀਆਂ ਗੱਡੀਆਂ ਲੈ ਕੇ, ਠੀਕ ਹੈ ਨਾ ਵੀਰੇ?
ਬਿਲਕੁਲ ਜੀ ਬਿਲਕੁਲ, ਨਵੀਆਂ ਕਾਰਾਂ ਤੁਹਾਡਾ ਵੀਰ ਹਰ ਟਾਈਮ ਹਾਜ਼ਰ ਹੈ ਜੀ ਫਿਰੋਜ਼ਪੁਰ Ganpati Car Zone.
ਠੀਕ ਹੈ। ਤੇ ਆਹ ਵੀਰੇ ਕਿਹੜੀ ਗੱਡੀ ਖੜੀ ਹੈ, ਇੱਥੋਂ ਸ਼ੁਰੂ ਕਰ ਲੈਂਦੇ ਆ।
ਇਹ ਸਲੈਰੀਓ ਹੈ ਜੀ, 2018 ਮਾਡਲ ਹੈ, ਆਟੋਮੈਟਿਕ ਹੈ ਜੀ, 38,000 ਕਿਲੋਮੀਟਰ ਚੱਲੀ ਹੈ, ਫਸਟ ਓਨਰ ਹੈ, ਲੁਧਿਆਣਾ ਰਜਿਸਟ੍ਰੇਸ਼ਨ ਹੈ, ਆਲ ਓਰੀਜਨਲ ਦੀ ਗਰੰਟੀ ਹੈ ਜੀ ਕਾਰ ਦੀ, ਐਕਸੀਡੈਂਟ ਦੀ, ਗੇਅਰ ਦੀ, ਮੀਟਰ ਤੱਕ ਦੀ ਗਰੰਟੀ ਹੈ, ਟਾਇਰ ਨਾਲ ਦੇ ਹੈ।
ਜੀ ਜੀ, ਠੀਕ ਹੈ।
ਕਾਰ ਤੁਸੀਂ ਅੰਦਰੋਂ ਕੰਡੀਸ਼ਨ ਚੈੱਕ ਕਰ ਸਕਦੇ ਹੋ, ਬਿਲਕੁਲ ਨਵੀਂ ਕਾਰ ਹੈ ਜੀ। ਤੇ ਛੋਟੇ ਬਜਟ ਦੇ ਵਿੱਚ ਤੇ ਕਾਰ ਮਿਲਦੀ ਨਹੀਂ ਜੀ ਆਟੋਮੈਟਿਕ।
ਆਟੋਮੈਟਿਕ ਸਲੇਰੀਓ 2018 ZXI।
ਹਾਂ, Ladies ਦੀ ਫਸਟ ਚੁਆਇਸ ਹੁੰਦੀ ਹੈ ਕਿ ਸਾਨੂੰ ਛੋਟੀ ਕਾਰ ਆਟੋਮੈਟਿਕ ਟ੍ਰਾਂਸਫਰ ਮਿਲਦੀ ਨਹੀਂ ਹੈ ਜੀ।
ਬਿਲਕੁਲ ਬਿਲਕੁਲ ਵੀਰੇ, ਚਲਾਉਣੀ ਬਹੁਤ ਸੌਖੀ ਹੈ ਨਾ।
ਬਹੁਤ ਸੌਖੀ ਹੈ ਜੀ।
ਤੇ ਰੇਟ ਦੇ ਦਿਓ ਹੁਣ ਇਹਦਾ।
ਇਹ ਕਾਰ ਆਪਾਂ ਇੱਕੋ ਰੇਟ ਜੀ 4,85,000 ਰੁਪਏ ਦੀ ਕਾਰ ਦੇ ਦਿਆਂਗੇ ਜੀ।
ਠੀਕ ਹੈ। ਤੇ ਲੋਨ ਕਿੰਨੇ ਦਾ ਹੋ ਜਾਊਗਾ?
ਹਾਂਜੀ। ਲੋਨ ਸਰ ਮੈਕਸਿਮਮ 4 ਲੱਖ ਰੁਪਏ ਦਾ ਲੋਨ ਕਰਵਾ ਦਾਂਗੇ ਆਪਾਂ ਇਹਦੇ ਤੇ।
85,000 ਰੁਪਇਆ ਲਿਆਓ ਬਾਈ ਜੀ, ਸਲੇਰੀਓ ਆਟੋਮੈਟਿਕ 2018, ਉਹ ਵੀ ZXI, ਚੱਲੀ ਆ ਸਿਰਫ 38,000 ਕਿਲੋਮੀਟਰ।
ਬਿਲਕੁਲ ਜੀ।
ਤੇ ਅੱਗੇ ਆ ਗਈ ਸਨਰੂਫ ਵਾਲੀ i20 ਬਾਈ ਜੀ, ਸਨਰੂਫ ਵਾਲੀ। ਨੰਬਰ ਚੈੱਕ ਕਰਾ, ਨੰਬਰ ਹੀ ਬਹੁਤ ਮਹਿੰਗਾ ਬਾਈ। ਨੰਬਰ ਨਾਲ ਦੇਣਾ ਕਿ ਨਹੀਂ?
ਭਾਜੀ 0005 ਨੰਬਰ ਲੱਗਾ, ਪਰ ਪਾਰਟੀ ਆਪਾਂ ਨੂੰ ਨੰਬਰ ਨਹੀਂ ਦਿੱਤਾ ਜੀ ਨਾਲ।
ਠੀਕ ਹੈ, ਉਹੀ ਮੈਂ ਦੇਖ ਕੇ ਪੁੱਛ ਲੈਣਾ, ਮੈਂ ਕਿਹਾ ਵੀ ਨੰਬਰ ਮਹਿੰਗੇ ਬਹੁਤ ਹੋ ਗਏ।
ਇਹ ਤਾਂ ਗੱਡੀ ਦੇ ਕਾਸਟ ਨਾਲ ਇਹਨੇ ਨੰਬਰ ਹੋ ਗਿਆ ਜੀ, ਤੇ ਨੰਬਰ ਬਹੁਤ ਕਾਸਟਲੀ ਹੋ ਗਏ, ਤੁਹਾਨੂੰ ਪਤਾ ਹੀ ਹੈ ਜੀ।
ਬਿਲਕੁਲ ਬਿਲਕੁਲ, ਹਾਂ ਸਹੀ ਆ, ਸਹੀ ਹੈ, ਮੈਂ ਤਾਂ ਹੀ ਪੁੱਛਿਆ ਮੈਂ।
ਇਹ 2021 ਮਾਡਲ ਹੈ ਜੀ, ਆਸਤਾ ਆਪਸ਼ਨਲ ਸਨਰੂਫ ਵਾਲੀ।
ਜੀ, ਆਸਤਾ ਆਪਸ਼ਨਲ ਸਨਰੂਫ ਵਾਲੀ, ਪੈਟਰੋਲ ਦੀ ਕਾਰ ਆ, ਡੀਜ਼ਲ ਦੀ, ਕਿਆ ਬਾਤ ਹੈ।
ਹਾਂਜੀ, ਫਸਟ ਓਨਰ ਕਾਰ ਹੈ ਜੀ, ਡੀਜ਼ਲ ਦੀ। ਹਾਂਜੀ, ਡੀਜ਼ਲ ਦੀ 2021, ਤੁਹਾਨੂੰ ਪਤਾ 21 ਤੋਂ ਬਾਅਦ ਬੰਦ ਹੋ ਗਿਆ ਸੀ ਡੀਜ਼ਲ ਆਉਣੀਆਂ, ਪੈਟਰੋਲ ਹੀ ਆ ਰਹੀਆਂ ਸੀਗੀਆਂ।
ਬਿਲਕੁਲ ਬਿਲਕੁਲ।
ਬਿਲਕੁਲ ਨੈਕਸਟ ਟੂ ਸ਼ੋਰੂਮ ਕਾਰ ਹੈ, 30 32,000 ਕਿਲੋਮੀਟਰ ਚੱਲੀ ਹੈ।
ਠੀਕ ਹੈ।
ਕਾਰ ਆਪਾਂ ਇੱਕੋ ਰੇਟ ਦੇ ਦਾਂਗੇ 8.5 ਲੱਖ ਰੁਪਇਆ, ਪਰ ਨੰਬਰ ਵਿੱਚੇ ਨਹੀਂ ਹੈਗਾ ਜੀ, ਟ੍ਰਿਪਲ ਹਾਂਜੀ ਬਿਲਕੁਲ, ਤੁਹਾਨੂੰ ਅਲੱਗ ਨੰਬਰ ਲਾ ਕੇ ਦੇਵਾਂਗੇ।
ਨੰਬਰ ਅਲੱਗ ਲਵਾ ਕੇ ਮਿਲੂਗਾ ਬਾਈ? ਠੀਕ ਹੈ। ਤੇ ਬਾਈ ਜੀ, ਗੱਡੀ ਦਾ ਰੇਟ 8.5 ਲੱਖ?
ਬਿਲਕੁਲ ਜੀ, 8.5 ਲੱਖ।
ਤੇ ਲੋਨ ਕਿੰਨੇ ਦਾ ਹੋ ਜਾਊਗਾ ਇਹਦੇ?
ਲੋਨ ਮੈਕਸਿਮਮ ਆਪਾਂ 7.5 7.75 ਲੱਖ ਰੁਪਏ ਦਾ ਇਹਨਾਂ ਤੇ ਫਾਈਨਾਂਸ ਕਰਵਾ ਦਾਂਗੇ ਜੀ।
75,000 ਤੋਂ ਲੈ ਕੇ 1 ਲੱਖ ਰੁਪਏ ਤੱਕ ਦੀ ਡਾਊਨ ਪੇਮੈਂਟ ਲਿਆਇਓ, ਬਾਕੀ ਲੋਨ ਕਰਾ ਦੇਣਗੇ ਬਾਈ ਹੁਣੀ। ਠੀਕ ਹੈ ਨਾ ਵੀਰੇ? ਤੇ ਅੱਗੇ ਆ ਗਈ ਬਾਈ ਜੀ ਮੋਸਟ ਡਿਮਾਂਡਿੰਗ ਕਾਲੇ ਰੰਗ ਦੀ ਥਾਰ, 4x4 ਆ?
4x4 automatic.
ਸਾਰਿਆਂ ਨਾਲੋਂ ਟੌਪ।
ਸਾਰਿਆਂ ਨਾਲੋਂ ਕਾਰ ਦੀ ਤੁਸੀਂ ਕੰਡੀਸ਼ਨ ਚੈੱਕ ਕਰੋ, 2020 ਮਾਡਲ ਹੈ ਜੀ, 32,000 ਕਿਲੋਮੀਟਰ ਚੱਲੀ ਹੈ, ਪੰਜਾਬ ਰਜਿਸਟ੍ਰੇਸ਼ਨ ਹੈ, ਸੈਕਿੰਡ ਓਨਰ ਹੈ।
ਕੀ ਬਾਤ ਹੈ, ਡੀਜ਼ਲ ਦੀ ਕਾਰ। ਪੰਜਾਬ ਦਾ ਨੰਬਰ ਹੈ?
ਪੰਜਾਬ ਦਾ ਨੰਬਰ ਹੈ ਜੀ।
ਨੰਬਰ ਵੀ ਮਿਲਦਾ ਪੇਡ ਆ?
ਹਾਂਜੀ, ਨੰਬਰ ਪੇਡ ਆ, ਹੀ ਤਾਈਓ ਹਾਈਡ ਕੀਤਾ ਹੋਇਆ ਜੀ।
ਠੀਕ ਹੈ, ਠੀਕ ਹੈ।
ਹਾਂਜੀ।
ਕਈ ਵਾਰ ਕੋਈ ਸਿਕਿਉਰਿਟੀ ਰੀਜ਼ਨ ਕਰਕੇ ਨੰਬਰ ਬਾਈ ਜੀ ਕਰਨਾ ਪੈ ਜਾਂਦਾ।
ਬਿਲਕੁਲ, ਅੰਦਰੋਂ ਕੰਡੀਸ਼ਨ ਚੈੱਕ ਕਰੋ, 32,000 ਚੱਲੀ ਹੈ, ਨਾਲ ਦੇ ਟਾਇਰਾਂ ਤੇ ਆ, ਬਿਲਕੁਲ ਨੈਕਸਟ ਟੂ ਸ਼ੋਰੂਮ ਕਾਰ ਹੈ ਜੀ।
ਜੀ, ਠੀਕ ਹੈ। 4x4 automatic.
4x4 top and ਆ ਗਿਆ ਜੀ ਮਾਡਲ ਆਪਣਾ।
ਤੇ ਰੇਟ ਬਾਈ?
ਆਪਾਂ ਇਹ ਥਾਰ ਦੇ ਦਾਂਗੇ 13.5 ਲੱਖ ਰੁਪਏ ਦੀ।
13.5 ਲੱਖ ਦੇ ਵਿੱਚ ਬਾਈ ਜੀ ਤੁਹਾਨੂੰ 4x4 automatic Thar, ਉਹ ਵੀ ਕਾਲੇ ਰੰਗ ਦੀ।
12 ਤੋਂ 12.5 ਦੇ ਦਰਮਿਆਨ ਆਪਾਂ ਲੋਨ ਕਰਵਾ ਦਿਆਂਗੇ ਜੀ। ਲੱਖ ਤੋਂ 1.25 ਲੱਖ ਰੁਪਇਆ ਲੈ ਕੇ ਆਓ, ਆਪਾਂ ਥਾਰ ਦੇ ਦਿਆਂਗੇ।
ਲਓ ਜੀ, ਲੱਖ ਸਵਾ ਲੱਖ ਰੁਪਇਆ ਲਿਆਓ, ਤੁਹਾਨੂੰ 4x4
Thar auto top end model.
ਸਾਰਿਆਂ ਨਾਲੋਂ ਟੌਪ।
ਬਿਲਕੁਲ ਜੀ, ਬਿਲਕੁਲ।
ਮਾਲਕ ਬਣਾ ਦਾਂਗੇ। ਗੱਡੀ ਹੈਗੀ ਤਾਂ ਡੀਜ਼ਲ ਦੀ ਹੈ ਨਾ?
ਡੀਜ਼ਲ ਜੀ, ਡੀਜ਼ਲ।
ਤਾਂ ਹੀ ਪੁੱਛਿਆ ਨਾ ਮੈਂ ਰੇਟ ਦੇ ਹਿਸਾਬ ਦੇ ਨਾਲ।
ਡੀਜ਼ਲ ਜੀ, ਡੀਜ਼ਲ।
ਯਾਰ ਕਿਤੇ ਪੈਟਰੋਲ ਦੀ ਨਾ ਹੋਵੇ। ਠੀਕ ਹੈ ਵੀਰੇ, ਤੇ ਅੱਗੇ ਆ ਗਈ i20।
ਇਹ i20 ਆ ਗਈ ਜੀ 2017 ਮੈਗਨਾ ਆਪਸ਼ਨਲ ਡੀਜ਼ਲ ਦੀ। ਪਹਿਲੇ ਨਾਮ ਤੇ ਆ, 70,000 ਕਿਲੋਮੀਟਰ ਚੱਲੀ ਹੈ ਜੀ।
ਠੀਕ ਹੈ ਜੀ।
ਕਾਰ ਆਲ ਓਰੀਜਨਲ ਜੀ, ਦੋ ਗਿੱਟ ਮੇਰੇ ਕੋਲ ਡਿੱਗੀ ਆਪਣੀ ਰੀਪੇਂਟ ਹੈ, ਤੁਹਾਨੂੰ ਪਤਾ ਇਹਦਾ ਰੰਗ ਆਪਣੇ ਆਪ ਪੱਟਿਆ ਜਾਂਦਾ ਵਾ। ਠੀਕ ਹੈ, ਸਟੱਪਣੀ ਨਾਲ ਦੀ ਬੰਦ ਹੀ ਪਈ ਹੈ। ਕਾਰ ਦੀ ਕੰਡੀਸ਼ਨ ਚੈੱਕ ਕਰ ਸਕਦੇ ਹੋ। ਸਟੱਪਣੀ ਨਾਲ ਦੀ ਬੰਦ ਪਈ ਆ, ਅੰਦਰੋਂ ਸੀਟ ਕਵਰ ਉਦਾਂ ਦਾ ਹੀ ਹੈ ਜੋ ਏਜੰਸੀ ਚੋਂ, ਕੰਪਨੀ ਚੋਂ ਆਉਂਦੇ ਆ ਜੀ। ਅੰਦਰੋਂ ਇੰਟੀਰੀਅਰ ਦੀ ਚੈੱਕ ਕਰਵਾ ਸਕਦੇ ਹੋ ਤੁਸੀਂ, ਕਿੰਨੀ ਨਵੀਂ ਕਾਰ ਹੈ ਜੀ।
ਠੀਕ ਹੈ ਵੀਰੇ।
ਏਅਰ ਬੈਗਸ ਵਾਲਾ ਮਾਡਲ ਹੈ ਜੀ।
ਤੇ ਰੇਟ?
ਰੇਟ ਆਪਾਂ ਦੇ ਦਾਂਗੇ ਇੱਕੋ 5 ਲੱਖ ਤੇ 65,000 ਰੁਪਏ ਦੀ ਜੀ।
5,65,000।
ਬਿਲਕੁਲ ਜੀ, ਬਿਲਕੁਲ।
ਠੀਕ ਹੈ ਜੀ। 5 ਲੱਖ ਲੱਖ ਰੁਪਈਆ?
ਲੱਖ ਰੁਪਇਆ ਲੈ ਕੇ ਆਓ। ਹਾਂਜੀ।
ਡਾਊਨ ਪੇਮੈਂਟ ਦਾ ਲੱਖ ਰੁਪਈਆ ਲਿਆਓ ਬਾਈ ਜੀ, ਬਾਕੀ ਲੋਨ ਹੋ ਜਾਊਗਾ। ਅੱਗੇ ਬਾਈ ਪਹਿਲਾਂ ਅਲਾਏ ਚੈੱਕ ਕਰਾ, ਕਿਆ ਸੋਹਣੇ ਲੱਗਿਆ ਗੱਡੀ ਨੂੰ। ਗੱਡੀ ਹੈਗੀ ਆ
ਲੋ ਪ੍ਰੋਫਾਈਲ ਟਾਇਰ ਨੇ ਜੀ, ਅਲਾਏ ਬਿਲਕੁਲ ਨਵਾਂ ਸੈੱਟ 1.25 ਲੱਖ ਰੁਪਏ ਦਾ ਲਾਈਟ ਟਾਇਰਾਂ ਦਾ ਲੱਗਾ ਹੋਇਆ ਜੀ।
ਬਿਲਕੁਲ।
ਲੋਕਲ ਫਿਰੋਜ਼ਪੁਰ ਨੰਬਰ ਹੈ, ਸੈਕਿੰਡ ਓਨਰ ਕਾਰ ਹੈ, 66,000 ਚੱਲੀ ਹੈ, ਵਿਦ ਸਰਵਿਸ ਰਿਕਾਰਡ ਦੇ ਨਾਲ ਹੈ ਜੀ।
ਠੀਕ ਹੈ।
ਕਾਰ ਦੀ ਕੰਡੀਸ਼ਨ ਚੈੱਕ ਕਰੋ, ਇੰਟੀਰੀਅਰ ਵਾਈਜ਼ ਬਹੁਤ ਨਵੀਂ ਕਾਰ ਹੈ ਜੀ।
ਬਿਲਕੁਲ ਸਾਫ ਸੁਥਰੀ ਕਾਰ ਆ।
ਹਾਂਜੀ।
ਤੇ ਬਾਈ ਰੇਟ ਗੱਡੀ ਦਾ ਇਹਦਾ?
ਇਹ ਕਾਰ ਦੇ ਦਾਂਗੇ 8.5 ਲੱਖ ਰੁਪਏ ਦੀ।
8.5 ਦੀ?
ਬਿਲਕੁਲ ਜੀ, ਬਿਲਕੁਲ।
Loan?
SX optional top, sunroof, ਆਪਣਾ ਪੁਸ਼ ਬਟਨ ਸਟਾਰਟ ਵਾਲਾ ਮਾਡਲ ਹੈ ਜੀ।
ਪੁਸ਼ ਬਟਨ ਸਟਾਰਟ ਤੇ ਏਅਰ ਬੈਗ ਵੀ ਆ ਜਾਂਦੇ।
ਏਅਰ ਬੈਗ ਵੀ ਆ ਜਾਂਦੇ ਜੀ।
ਆਪਾਂ 7 ਤੋਂ 7.5 ਦੇ ਵਿੱਚ ਮੈਕਸਿਮਮ ਲੋਨ ਕਰਵਾ ਦਾਂਗੇ ਜੀ।
6-7 ਏਅਰ ਬੈਗ ਆ। 7 ਤੋਂ 7.5 ਦੇ ਵਿੱਚ।
ਲੱਖ ਤੋਂ 1.25 ਲੱਖ ਰੁਪਇਆ ਲੈ ਕੇ ਆਓ, ਤਾਂ ਕਰੇਟਾ ਲੈ ਜਾਓ ਜੀ 16 ਮਾਡਲ।
ਕੀ ਬਾਤ ਹੈ। ਇੱਧਰ ਵੀ ਅਲਾਏ ਦਿਖਾ ਪਹਿਲਾਂ, ਮਰਸੀਡੀਜ਼ ਵਾਲਾ ਲੋਗੋ ਲੱਗਿਆ ਹੋਇਆ ਅਲਾਇਆਂ ਦੇ ਵਿੱਚ ਤੇ ਗੱਡੀ ਹੈਗੀ ਆ ਆਰਟਿਗਾ।
ਆਰਟਿਗਾ ਜੀ, VXI petrol plus CNG।
ਠੀਕ ਹੈ।
2024 ਰਜਿਸਟਰਡ 25, 14,000 ਕਿਲੋਮੀਟਰ ਚੱਲੀ ਹੈ ਜੀ। Lighter extra, matting, seat cover, ਹਰ ਚੀਜ਼ ਲੱਗੀ, ਕੁਝ ਨਹੀਂ ਕਰਵਾਉਣਾ ਕਸਟਮਰ ਨੇ। ਠੀਕ ਹੈ ਜੀ, ਬਿਲਕੁਲ ਨੈਕਸਟ ਟੂ ਸ਼ੋਰੂਮ ਕਾਰ ਹੈ ਜੀ। ਕਾਰ ਤੁਸੀਂ ਇੰਟੀਰੀਅਰ ਦੀ ਚੈੱਕ ਕਰੋ।
ਕੀ ਬਾਤ ਆ, ਨਵੀਂ ਕਾਰ।
ਬਿਲਕੁਲ ਨਵੀਂ ਕਾਰ ਹੈ ਜੀ।
ਸਿਰਫ 14,000 ਚੱਲੀ ਆ, 2024 ਮਾਡਲ ਆ, ਰਜਿਸਟ੍ਰੇਸ਼ਨ ਹਜੇ ਲੇਟੈਸਟ 25 ਦੇ ਵਿੱਚ ਹੀ ਹੋਈ ਹੈ।
ਬਿਲਕੁਲ ਜੀ, ਕੱਲ ਹੀ ਹਜੇ ਰਜਿਸਟ੍ਰੇਸ਼ਨ ਹੋਈ ਹੈ, ਕੱਲ ਹੀ ਨੰਬਰ ਇਹਦਾ ਲੱਗਾ ਹੋਇਆ ਹੈ। ਠੀਕ ਹੈ, ਅਲਾਏ ਟਾਇਰ ਵੀ ਜਮਾ ਨਵੇਂ ਆ, ਸਟੱਪਣੀ ਉਦਾਂ ਹੀ ਬੰਦ ਪਈ ਹੈ, ਬਿਲਕੁਲ ਡਾਟਲੈਸ ਕਾਰ ਹੈ ਜੀ।
ਠੀਕ ਹੈ, ਕਿੰਨੇ ਦੀ ਦੇਣੀ ਆਪਾਂ ਗੱਡੀ?
ਇਹ ਆਪਾਂ ਕਾਰ ਇੱਕੋ ਯੈਸ ਨੋ 11.25 ਲੱਖ ਰੁਪਏ ਦੇ ਦਾਂਗੇ। ਸਭ ਨੂੰ ਪਤਾ ਕਿ ਵੇਟਿੰਗ ਤੇ ਮਿਲਦੀ ਹੈ, 6 ਮਹੀਨੇ 8 ਮਹੀਨੇ ਦੀ ਵੇਟਿੰਗ ਤੇ ਮਿਲਦੀ ਹੈ। ਨਵੀਂ ਕਾਰ ਦੀ ਕਾਸਟ ਪੈਂਦੀ 13.5 ਤੋਂ 3.75 ਲੱਖ ਰੁਪਈਆ। ਆਪਾਂ 11.25 ਲੱਖ ਰੁਪਏ ਦੀ ਕਾਰ ਦੇ ਦਾਂਗੇ, 24 ਰਜਿਸਟਰਡ 25।
ਠੀਕ ਹੈ ਵੀਰੇ, ਤੇ ਲੋਨ ਕਿੰਨੇ ਕੁ ਦਾ ਹੋ ਜੂ ਇਹਦੇ ਤੇ?
ਲੋਨ ਮੈਕਸਿਮਮ 10 ਤੋਂ 10.5 ਲੱਖ ਰੁਪਏ ਦਾ ਕਰਵਾ ਬਿਲਕੁਲ ਜੀ, ਬਿਲਕੁਲ।
10 ਤੋਂ 10.5 ਦਾ ਲੋਨ ਵੀ ਹੋ ਜਾਊਗਾ। ਕੀ ਬਾਤ ਹੈ। ਤੇ ਅੱਗੇ ਆ ਗਈ ਸਵਿਫਟ, ਦੱਸਿਓ ਵੀਰੇ।
ਇਹਦੇ ਵੀ ਅਲਾਏ ਚੈੱਕ ਕਰਾਓ ਜੀ। ਸਵਿਫਟ 2020 ਮਾਡਲ ਹੈ ਜੀ, LXI।
LXI, ਠੀਕ ਹੈ।
PB 3 Bathinda number ਹੈ ਜੀ, ਫਸਟ ਓਨਰ ਦੀ ਕਾਰ ਹੈ।
ਠੀਕ ਹੈ।
68,000 ਕਿਲੋਮੀਟਰ ਚੱਲੀ ਹੈ। ਕਾਰ ਨੈਕਸਟ ਟੂ ਸ਼ੋਰੂਮ ਕੰਡੀਸ਼ਨ ਦੇ ਵਿੱਚ ਹੈ ਜੀ। ਅਲਾਏ ਟਾਇਰ ਜਮਾ ਨਵੇਂ ਲੱਗੇ ਆ। ਇੰਟੀਰੀਅਰ ਦੀ ਚੈੱਕ ਕਰਾਓ, ਇੰਟੀਰੀਅਰ ਦੀ ਕਿੰਨੀ ਨਵੀਂ ਹੈ ਜੀ।
ਠੀਕ ਹੈ ਵੀਰੇ।
ਕਾਰ ਆਪਾਂ ਦੇ ਦਾਂਗੇ ਇਹ 5 ਲੱਖ ਤੇ 85,000 ਰੁਪਏ ਦੀ।
5 ਲੱਖ 85,000।
85,000 ਰੁਪਏ ਲੈ ਕੇ ਆਓ, 5 ਲੱਖ ਤੱਕ ਆਪਾਂ ਲੋਨ ਕਰਵਾ ਦਾਂਗੇ ਜੀ ਆਪਾਂ।
ਇੱਧਰ ਅਲਾਏ ਦਿਖਾਈ। 85,000 ਰੁਪਏ ਦੇ ਵਿੱਚ ਬਾਈ ਜੀ ਤੁਹਾਨੂੰ ਆਹ ਅਲਾਏ ਟਾਇਰਾਂ ਵਾਲੀ ਗੱਡੀ ਮਿਲਣੀ ਆ। ਕੱਲੇ ਅਲਾਏ ਟਾਇਰ ਨਹੀਂ ਕਹਿ ਰਿਹਾ ਮੈਂ, ਪੂਰੀ ਗੱਡੀ ਇਹਦੇ ਮਾਲਕ ਬਣਾ ਦੇਣਾ। 2020 ਮਾਡਲ ਸਵਿਫਟ, ਆਹ ਅਲਾਏ ਟਾਇਰ ਤੁਸੀਂ ਦੇਖ ਹੀ ਲੈ, ਕਿਆ ਬਾਤ। ਤੇ ਅੱਗੇ ਆ ਗਈ ਬਾਈ ਜੀ ਵੈਨਿਊ, ਦੱਸੋ।
ਵੈਨਿਊ ਜੀ 2021 S+ petrol ਦਾ ਵੇਰੀਐਂਟ ਹੈ ਜੀ। ਇਹਦੇ ਵੀ ਅਲਾਏ ਟਾਇਰ ਜਮਾ ਨਵੇਂ ਲੱਗੇ ਹੋਏ ਆ ਜੀ। ਠੀਕ ਹੈ, ਕਾਰ ਦੀ ਕੰਡੀਸ਼ਨ ਚੈੱਕ ਕਰ ਸਕਦੇ ਹੋ, 60,000 ਕਿਲੋਮੀਟਰ ਚੱਲੀ ਹੈ, ਸਟੱਪਣੀ ਉਦਾਂ ਹੀ ਬੰਦ ਪਈ ਹੈ, ਨਵੀਂ ਦਾ ਮਤਲਬ ਨਵੀਂ ਗੱਡੀ ਹੈ ਜੀ। ਇੰਟੀਰੀਅਰ ਵਾਈਜ਼ ਚੈੱਕ ਕਰੋ ਤੁਸੀਂ, ਬੈਕ ਕੈਮਰਾ, ਇਨਬਿਲਟ ਸਭ ਕੁਝ ਆਂਦਾ, ਸਟੀਅਰਿੰਗ ਕੰਟਰੋਲ ਸਭ ਕੁਝ ਆਂਦਾ ਜੀ ਇਹਦੇ ਵਿੱਚ।
ਠੀਕ ਹੈ ਵੀਰੇ, ਤੇ ਰੇਟ ਗੱਡੀ ਦਾ?
ਇਹ ਰੇਟ ਦੇ ਦਾਂਗੇ 7,85,000 ਰੁਪਏ ਦੀ।
7,85,000 ਦੀ।
6,85,000 ਦਾ ਲੋਨ ਕਰਾ ਦਾਂਗੇ, ਲੱਖ ਰੁਪਏ ਲੈ ਕੇ ਆਓ ਤੇ ਵੈਨਿਊ ਲੈ ਜਾਓ 2021।
1 ਲੱਖ ਰੁਪਏ ਦੇ ਵਿੱਚ 2021 ਮਾਡਲ ਵੈਨਿਊ ਦੇ ਮਾਲਕ ਬਣਨਾ ਚਾਹੁੰਦੇ ਹੋ ਤਾਂ ਬਈ Ganpati Car Zone ferozpur ਆ ਜਾਓ। ਸਕਰੀਨ ਤੇ ਨੰਬਰ ਚੱਲ ਰਿਹਾ, ਫਟਾਫਟ ਕਾਲ ਕਰ ਲਓ। ਅੱਗੇ ਹੈਗੀ ਆ ਕਰੇਟਾ।
ਕਰੇਟਾ 2021 ਮਾਡਲ ਹੈ ਜੀ, SX variant ਹੈ ਜੀ, ਡੀਜ਼ਲ ਦੇ ਵਿੱਚ।
ਠੀਕ ਹੈ।
ਫਸਟ ਓਨਰ ਹੈ, PB 2 Amritsar registration ਹੈ, ਆਲ ਓਰੀਜਨਲ ਹੈ, ਬੰਪਰ ਟੂ ਬੰਪਰ।
ਕੀ ਬਾਤ ਹੈ।
ਤੁਸੀਂ ਸਾਡਾ ਨੰਬਰ, ਕੋਈ ਵੀ ਗੱਡੀ ਦਾ ਨੰਬਰ ਚੱਕੋ, ਪਹਿਲਾਂ ਏਜੰਸੀ ਤੋਂ ਰਿਕਾਰਡ ਚੈੱਕ ਕਰਾ ਕੇ ਫਿਰ ਸਾਡੇ ਕੋਲ ਆ ਸਕਦੇ ਹੋ।
ਬਾਅਦ ਵਿੱਚ ਆਓ।
ਬਿਲਕੁਲ ਜੀ, ਬਿਲਕੁਲ। 92,000 ਕਿਲੋਮੀਟਰ ਚੱਲੀ ਆ, ਲਾਸਟ ਸਰਵਿਸ ਤੀਕਰ ਵੀ ਏਜੰਸੀ ਤੋਂ ਹੀ ਹੋਈ ਹੋਈ ਹੈ ਜੀ।
ਠੀਕ ਹੈ।
ਕਾਰ ਤੁਸੀਂ ਇੰਟੀਰੀਅਰ ਵਾਈਜ਼ ਵੇਖੋ ਕਿੰਨੀ ਨਵੀਂ ਹੈ, ਪੈਨਾਰੋਮਿਕ ਸਨਰੂਫ ਵਾਲੀ ਹੈ, ਪੁਸ਼ ਬਟਨ ਸਟਾਰਟ ਹੈ ਜੀ।
ਕਾਰ ਆਪਾਂ ਦੇ ਦਾਂਗੇ ਜੀ 13.5 ਲੱਖ ਰੁਪਏ ਦੀ।
13.5 ਲੱਖ ਦੀ 2021
21 model Creta 1.6 SX, bumper to bumper original the ਗਰੰਟੀ ਹੈ ਜੀ।
ਤੇ ਇਹਦੇ ਲੋਨ ਕਿੰਨਾ ਹੋਊ ਇਹਦੇ?
ਮੀਟਰ ਦੀ ਵੀ ਗਰੰਟੀ ਹੈ ਜੀ। ਲੋਨ ਆਪਾਂ ਮੈਕਸਿਮਮ 12.5 ਲੱਖ ਰੁਪਏ ਲੋਨ ਕਰਵਾ ਦਾਂਗੇ। ਜੇ ਸਿਬਲ ਸਕੋਰ ਬਹੁਤ ਵਧੀਆ ਹੋ ਸਕਦਾ ਪੂਰਾ ਲੋਨ ਹੀ ਕਰਾ ਦਈਏ 13.5 ਲੱਖ ਰੁਪਈਆ, ਪ੍ਰੋਫਾਈਲ ਵਧੀਆ ਹੋਵੇ।
ਜੇ ਜੇ ਤੁਹਾਡੀ ਫੁੱਲ ਵਧੀਆ ਪ੍ਰੋਫਾਈਲ ਆ ਨਾ, ਫੇਰ ਤਾਂ ਚਾਹੇ ਆਧਾਰ ਕਾਰਡ ਪੈਨ ਕਾਰਡ ਹੀ ਲਿਆਇਓ।
ਬਿਲਕੁਲ ਜੀ ਬਿਲਕੁਲ, ਗੱਡੀ ਲੈ ਜਾਏ।
ਨਹੀਂ ਤਾਂ ਲੱਖ, 1.5 ਲੱਖ, 2 ਲੱਖ ਜਿੰਨੀ ਡਾਊਨ ਪੇਮੈਂਟ ਦੇ ਸਕਦੇ ਹੋ ਦੇ ਦਿਓ, ਬਾਕੀ ਤੁਹਾਡਾ ਲੋਨ ਇਹ ਗੱਡੀ ਤੇ ਹੋ ਜਾਊਗਾ, ਸਨਰੂਫ ਵਾਲੀ ਗੱਡੀ।
ਬਿਲਕੁਲ ਜੀ ਬਿਲਕੁਲ।
ਅੱਗੇ ਫੇਰ ਬਾਈ ਜੀ ਕਰੇਟਾ ਆ ਗਈ ਕਾਲੇ ਰੰਗ 'ਚ, ਕਾਲੀ ਨਾਗਣੀ, ਕੀ ਬਾਤ ਹੈ।
2023 ਮਾਡਲ ਜੀ, ਪੇਡ ਨੰਬਰ ਦੇ ਵਿੱਚ 0044।
ਕੀ ਬਾਤ ਹੈ।
ਤੁਹਾਨੂੰ ਪਤਾ ਸਰ, ਇਹ ਲੱਖ ਰੁਪਏ ਦਾ ਪੇਡ ਨੰਬਰ ਹੈ ਜੀ।
ਬਿਲਕੁਲ ਬਿਲਕੁਲ, ਅੱਜ ਦੀ ਡੇਟ ਦੇ ਵਿੱਚ ਲੱਖ ਰੁਪਏ ਤੋਂ ਬੋਲੀ ਸ਼ੁਰੂ ਹੋਣ ਲੱਗ ਗਈ, ਇਹ ਨਹੀਂ ਪਤਾ 1.25 ਲੱਖ, 1.5 ਲੱਖ ਬਿਲਕੁਲ।
1.5 ਲੱਖ ਕਿੱਥੋਂ ਤੱਕ ਜਾਣਾ ਜੀ। ਕੋਈ ਨੰਬਰ ਦੇ ਐਕਸਟਰਾ ਚਾਰਜ ਨਹੀਂ, ਕੋਈ ਨੰਬਰ ਉਤਾਰਨਾ ਨਹੀਂ। ਆਪਾਂ ਪਾਰਟੀ ਜਿਹੜੀ ਕਾਰ ਲੈਗੀ ਵਿਦ ਉਹਨਾਂ ਨੂੰ ਨੰਬਰ ਦੇਵਾਂਗੇ 0044। ਪੈਨਾਰੋਮਿਕ ਸਨਰੂਫ ਵਾਲੀ ਹੈ ਜੀ, ਪੁਸ਼ ਬਟਨ ਸਟਾਰਟ ਹੈ ਜੀ। ਕਾਰ ਬਿਲਕੁਲ ਨਵੀਂ, ਨੈਕਸਟ ਟੂ ਸ਼ੋਰੂਮ ਕਾਰ ਹੈ ਜੀ।
2023 ਮਾਡਲ,
23 ਮਾਡਲ, 32,000 ਚੱਲੀ।
ਡੀਜ਼ਲ ਦੀ ਕਾਰ?
ਪੈਟਰੋਲ ਦੀ ਜੀ।
ਪੈਟਰੋਲ ਦੀ।
ਇਹ ਪੈਟਰੋਲ ਦੀ ਹੈ ਜੀ।
ਓਕੇ।
ਕਾਰ ਨਵੀਂ SX।
ਠੀਕ ਹੈ।
ਨਵੀਂ ਕਾਸਟ ਕਰਦੀ 18.5 ਲੱਖ ਰੁਪਏ ਦੀ ਕੰਪਨੀ ਚੋਂ ਲੈਣ ਜਾਓ ਤੇ।
ਠੀਕ ਹੈ।
ਕਾਰ ਆਪਾਂ ਦੇ ਦਾਂਗੇ 13,70,000 ਰੁਪਏ ਦੀ।
ਨਵੀਂ ਕਿੰਨੇ ਦੀ ਕਿਹਾ?
18.5 ਲੱਖ ਰੁਪਏ ਦੀ।
ਆਪਾਂ ਦੇਣੀ ਆ 13 1370 ਦੀ।
70 ਦੀ ਦੇ ਦਾਂਗੇ ਜੀ।
ਐ ਮੰਨੋ ਵੀ 13 ਤੇ 5 18, ਇਹ ਤਾਂ ਮਤਲਬ 5
5 ਲੱਖ ਰੁਪਏ ਦਾ ਮੋਟਾ ਮੋਟਾ ਬੈਨੀਫਿਟ ਹੈ ਜੀ।
4,80,000 ਦਾ ਫਾਇਦਾ ਹੋ ਰਿਹਾ 23 ਮਾਡਲ।
ਉਸ ਤੋਂ ਇਲਾਵਾ ਲੱਖ ਰੁਪਏ ਦਾ ਨੰਬਰ ਹੀ ਹੈ ਜੀ।
ਲੱਖ ਰੁਪਏ ਦਾ ਨੰਬਰ ਆ, 6 6.5 ਲੱਖ ਰੁਪਏ ਦਾ ਫਾਇਦਾ ਹੋ ਰਿਹਾ ਬਾਈ ਜੀ। ਗੱਡੀ ਬਹੁਤ ਨਵੀਂ ਆ। ਤੇ ਲੋਨ ਕਿੰਨੇ ਕੁ ਦਾ ਹੋ ਜੂ ਵੀਰੇ ਤੇ?
ਲੋਨ ਸਰ ਜੇ ਉਹੀ ਤੁਹਾਨੂੰ ਮੈਂ ਕਿਹਾ, ਮੈਕਸਿਮਮ ਤਾਂ ਪੂਰਾ ਹੀ ਕਰਵਾ ਦਾਂਗੇ ਲੋਨ, ਜੇ ਸਿਬਲ ਸਕੋਰ ਤੇ ਪ੍ਰੋਫਾਈਲ ਬਹੁਤ ਵਧੀਆ ਹੋਈ ਤਾਂ।
ਠੀਕ ਹੈ।
13.5 ਦਾ ਵੀ ਲੋਨ ਕਰਵਾ
ਨਹੀਂ ਤਾਂ ਫਿਰ ਲੱਖ, 2 ਲੱਖ, 1.5 ਲੱਖ ਜਿੰਨਾ ਤੁਸੀਂ ਦੇ ਸਕਦੇ ਹੋ।
ਜੋ ਕਸਟਮਰ ਦੀ ਮਰਜ਼ੀ, ਉਹ ਤੁਸੀਂ ਦੇ ਸਕਦੇ ਹੋ।
ਠੀਕ ਹੈ ਵੀਰੇ। ਤੇ ਅੱਗੇ ਆ ਗਈ ਬਾਈ ਜੀ ਬਲੀਨੋ ਕਾਰ, ਦੱਸਿਓ।
ਬਲੇਨੋ ਆ ਗਈ ਜੀ 2021 ਰਜਿਸਟਰਡ ਬਾਈ ਜੀ, 52,000 ਕਿਲੋਮੀਟਰ ਚੱਲੀ ਆ, ਨਾਲ ਦੇ ਟਾਇਰਾਂ ਤੇ ਆ, ਨੈਕਸਟ ਟੂ ਸ਼ੋਰੂਮ ਹੈ, ਇੰਸ਼ੋਰੈਂਸ ਫੁੱਲ ਹੈ।
ਠੀਕ ਹੈ।
PB 47 ਜੀਰੇ ਦਾ ਨੰਬਰ ਹੈ ਜੀ, ਆਲ ਓਰੀਜਨਲ ਬੰਪਰ ਟੂ ਬੰਪਰ ਹੈ ਜੀ।
ਠੀਕ ਹੈ।
ਕਾਰ ਆਪਾਂ ਇੱਕੋ ਰੇਟ ਯੈਸ ਨੋ ਦੇ ਦਾਂਗੇ 6,35,000 ਰੁਪਏ ਦੀ ਜੀ।
6,35,000।
ਹਾਂਜੀ, ਬਿਲਕੁਲ ਜੀ।
ਲੋਨ ਕਿੰਨੇ ਦਾ ਹੋ ਜਾਊਗਾ?
ਲੋਨ ਕਰਵਾ ਦਾਂਗੇ ਜੀ, ਮੰਨ ਕੇ ਚੱਲੋ 5.5 ਤੋਂ 5.75 ਲੱਖ ਰੁਪਏ ਦੇ ਵਿੱਚ।
5.5 ਤੋਂ 5.75 ਦਾ ਲੋਨ ਹੋ ਜਾਊਗਾ।
ਮੈਕਸਿਮਮ ਮੰਨ ਕੇ ਚੱਲੋ 70 ਤੋਂ 80,000 ਰੁਪਏ ਡਾਊਨ ਪੇਮੈਂਟ ਦੇਣੀ, ਬਾਕੀ ਆਪਾਂ ਲੋਨ ਕਰਵਾ ਕੇ ਤੁਹਾਨੂੰ ਗੱਡੀ ਦੇ ਦਿਆਂਗੇ ਜੀ।
2000 21/22 ਬਲੀਨੋ ਬਾਈ ਜੀ ਤੁਹਾਨੂੰ ਮਿਲ ਜੂ, 70 80 ਹਜ਼ਾਰ ਲਿਆਓ ਤੇ ਗੱਡੀ ਦੇ ਮਾਲਕ ਬਣਾ ਦਿਆਂਗੇ।
21 ਰਜਿਸਟਰਡ 22।
ਤੇ ਅੱਗੇ ਆ ਗਈ ਕਰੇਟਾ।
ਕਰੇਟਾ ਆ ਗਈ ਜੀ, 2015 ਮਾਡਲ ਹੈ ਜੀ, 1.6 SX plus, push button start ਹੈ ਜੀ।
ਠੀਕ ਹੈ।
ਕਾਰ ਚੱਲੀ ਹੈ 1,07,000-8,000 ਕਿਲੋਮੀਟਰ ਵਿਦ ਰਿਕਾਰਡ ਜੀ।
ਠੀਕ ਹੈ।
ਪਹਿਲੇ ਨਾਮ ਤੇ ਕਾਰ ਹੈ ਜੀ, ਜੱਜ ਦੀ ਕਾਰ ਹੈ। ਕਾਰ ਦੀ ਤੁਸੀਂ ਕੰਡੀਸ਼ਨ ਚੈੱਕ ਕਰ ਸਕਦੇ ਹੋ, ਟਾਇਰ ਬਿਲਕੁਲ ਨਵੇਂ ਲੱਗੇ ਆ, ਬੀਮਾ ਥਰਡ ਪਾਰਟੀ ਆ, ਸਟੱਪਣੀ ਨਾਲ ਦੀ ਉਦਾਂ ਹੀ ਬੰਦ ਪਈ ਹੈ 15 ਮਾਡਲ ਦੀ।
ਠੀਕ ਹੈ ਵੀਰੇ।
ਕਾਰ ਆਪਾਂ ਇੱਕੋ ਰੇਟ ਦੇ ਦਾਂਗੇ 6,95,000 ਰੁਪਏ ਦੀ।
6,95,000 ਦੀ ਕਰੇਟਾ SX plus.
ਬਿਲਕੁਲ ਜੀ ਬਿਲਕੁਲ।
ਤੇ ਮਾਡਲ 2000 15।
15। First owner.
ਕੀ ਬਾਤ ਹੈ। ਤੇ ਅੱਗੇ ਆ ਗਈ ਜਮਾ ਨਵੀਂ ਸਲੇਰੀਓ।
ਸਲੈਰੀਓ, ਇਹ ਆ ਗਈ 2022 ਦਸੰਬਰ ਮਹੀਨੇ ਦੀ ਕਾਰ ਹੈ, 13,000 ਕਿਲੋਮੀਟਰ ਚੱਲੀ ਹੈ ਕਾਰ।
ਠੀਕ ਹੈ।
ਕਾਰ ਆਲ ਓਰੀਜਨਲ ਹੈ, ਟਾਇਰ ਨਾਲ ਦੇ, ਸਟੱਪਣੀ ਬੰਦ ਪਈ ਹੈ, ਸੀਟ ਕਵਰ ਬਹੁਤ ਸੋਹਣੇ ਲੱਗੇ ਆ, ਕਾਰ ਤੁਸੀਂ ਕੰਡੀਸ਼ਨ ਚੈੱਕ ਕਰ ਸਕਦੇ ਹੋ, ਕਿੱਡੀ ਨਵੀਂ ਕਾਰ ਹੈ ਜੀ।
ਕੀ ਬਾਤ ਹੈ, ਜਮਾ ਨਵੀਂ ਗੱਡੀ ਆ, ਸਾਫ ਸੁਥਰਾ ਇੰਟੀਰੀਅਰ, ਨਵੇਂ ਸੀਟ ਕਵਰ।
ਬਿਲਕੁਲ ਜੀ ਬਿਲਕੁਲ। 5.5 ਲੱਖ ਰੁਪਏ ਦੀ ਕਾਰ ਦੇ ਦਾਂਗੇ, 50,000 ਰੁਪਏ ਡਾਊਨ ਪੇਮੈਂਟ ਲੈ ਕੇ ਆਓ, 5 ਲੱਖ ਦੀ ਆਪਾਂ ਲੋਨ ਕਰਵਾ ਦੇਵਾਂਗੇ।
50,000 ਰੁਪਏ ਦੇ ਵਿੱਚ ਤੁਹਾਨੂੰ ਮਾਲਕ ਬਣਾ ਦਾਂਗੇ ਬਾਈ ਸਲੇਰੀਓ, ਉਹ ਵੀ 2022 ਮਾਡਲ, ਚੱਲੀ ਆ ਸਿਰਫ 13,000 ਕਿਲੋਮੀਟਰ ਦੇ।
ਚੱਲੀ ਸਿਰਫ 13,000।
ਕੀ ਬਾਤ। ਅੱਗੇ ਆ ਗਈ ਬਾਈ ਜੀ i20 ਕਾਰ, ਦੱਸਿਓ।
i20 ਜੀ 2018 ਮਾਡਲ ਹੈ ਜੀ, ਫਸਟ ਓਨਰ ਹੈ, PB 8 number ਹੈ ਜੀ, ਜਲੰਧਰ ਦਾ।
ਜੀ।
ਬੈਂਕ ਮੈਨੇਜਰ ਦੀ ਕਾਰ ਸੀ, ਬਹੁਤ ਨਵੀਂ ਕਾਰ ਹੈ ਜੀ, 77,000 ਕਿਲੋਮੀਟਰ ਕਾਰ ਚੱਲੀ ਆ।
ਠੀਕ ਹੈ।
ਇੰਟੀਰੀਅਰ ਵਾਈਜ਼ ਤੁਸੀਂ ਚੈੱਕ ਕਰ ਸਕਦੇ ਹੋ, ਬਾਡੀ ਵਾਈਜ਼ ਤੁਸੀਂ ਚੈੱਕ ਕਰ ਸਕਦੇ ਹੋ। ਸਾਰੀ ਕਾਰ ਚੋਂ ਇੱਕ ਦੋ ਪੀਸ ਰੀਪੇਂਟ ਹੋ ਸਕਦੇ, ਉਹ ਵੀ ਸਕ੍ਰੈਚ ਤੋਂ।
ਠੀਕ ਹੈ।
ਚੇਂਜ ਕੁਛ ਨਹੀਂ, ਕੋਈ ਐਕਸੀਡੈਂਟ ਨਹੀਂ, ਏਜੰਸੀ ਰਿਕਾਰਡ ਦੇ ਨਾਲ ਚੱਲੀ ਹੈ ਜੋ ਚੱਲੀ ਹੈ ਜੀ।
ਠੀਕ ਹੈ ਵੀਰੇ।
ਬਿਲਕੁਲ ਨਵੀਂ ਕਾਰ ਹੈ। ਕਾਰ ਆਪਾਂ ਦੇ ਦਾਂਗੇ 6.5 ਲੱਖ ਰੁਪਏ ਦੀ ਜੀ।
6.5 ਲੱਖ ਦੀ।
5.5 ਲੱਖ ਰੁਪਏ ਮੈਕਸਿਮਮ ਲੋਨ ਕਰਵਾ ਦਾਂਗੇ ਜੀ।
ਠੀਕ ਹੈ।
ਤੁਹਾਨੂੰ ਪਤਾ 18 19 ਦੇ ਵਿੱਚ ਆਹ ਵਾਲੀ ਸ਼ੇਪ ਵੈਸੇ ਹੀ ਬਹੁਤ ਡਿਮਾਂਡਿੰਗ ਹੈ।
ਬਿਲਕੁਲ ਬਿਲਕੁਲ। ਇਹ ਬਾਈ ਜੀ ਜਦੋਂ ਦੀ ਨਵੀਂ ਸ਼ੇਪ ਆਈ ਆ ਉਦੋਂ ਦੀ ਮਿਲਦੀਆਂ ਨਹੀਂ ਗੱਡੀਆਂ।
ਹਾਂਜੀ, ਮਿਲਦੀਆਂ ਨਹੀਂ ਬਿਲਕੁਲ ਬਿਲਕੁਲ।
ਲੱਖ ਰੁਪਈਆ ਡਾਊਨ ਪੇਮੈਂਟ ਦਾ ਲਿਓ।
ਜਸ ਵੇਲੇ ਪਿਛਲੀ ਵੀਡੀਓ 'ਚ ਵੀ ਆਪਣੇ ਕੋਲ ਦੋ ਸੀ, ਇੱਕ 19 ਮਾਡਲ ਸੀ, ਇੱਕ 18 ਮਾਡਲ ਸੀ।
ਹਾਂ ਬਿਲਕੁਲ।
ਤੁਸੀਂ ਵੀਡੀਓ ਪਾਉਂਦੇ ਗਏ, ਦੋਵੇਂ ਕਾਰਾਂ ਉਹਦੇ on the spot, on the day ਵੇਚ ਗਈ ਸੀ।
ਕੀ ਬਾਤ ਹੈ।
ਹਾਂ,
ਤੇ ਅੱਗੇ ਆ ਗਿਆ ਬਾਈ ਜੀ ਮੋਸਟ ਡਿਮਾਂਡਿੰਗ ਝੋਟਾ, ਜਿਹਨੂੰ ਹਰੇਕ ਝੋਟਾ ਹੀ ਕਹਿੰਦਾ ਹੈਗਾ, ਫੋਰਚੂਨਰ।
ਝੋਟਾ ਝੋਟਾ ਹੀ ਕਹਿੰਦਾ।
ਠੀਕ ਹੈ ਬਾਈ।
ਇਹ ਜੀ 2018 ਮਾਡਲ ਹੈ ਜੀ, 4x2 auto ਹੈ ਜੀ।
ਠੀਕ ਹੈ।
ਕਾਰ ਜਸ ਵੀਰੇ ਚੱਲਿਆ 1.5 ਲੱਖ ਹੈ, ਪਰ ਹੈ ਜਮਾ ਨਵਾਂ।
ਠੀਕ ਹੈ।
ਸਾਰੀ ਗੱਡੀ 'ਚੋਂ ਇੱਕ ਬੰਪਰ ਰੀਪੇਂਟ ਹੈ ਜੀ, ਇੱਕ ਫੈਂਡਰ ਦੋ ਗਿੱਠਾ ਰੀਪੇਂਟ ਹੈ, ਉਹ ਵੀ ਏਜੰਸੀ ਤੋਂ ਹੀ ਹੈ।
ਠੀਕ ਹੈ।
ਸਾਰੀ ਸਰਵਿਸਾਂ ਏਜੰਸੀ ਤੋਂ ਹੋਈਆਂ। ਕਾਰ ਤੁਸੀਂ ਅੰਦਰੋਂ ਕੰਡੀਸ਼ਨ ਚੈੱਕ ਕਰੋ, ਕਿੱਡਾ ਨਵਾਂ ਹੈ ਜੀ।
ਕੀ ਬਾਤ ਹੈ, ਜਮਾ ਨਵੀਂ ਕੰਡੀਸ਼ਨ ਦੀ ਗੱਡੀ ਹੈ।
ਬਿਲਕੁਲ ਜੀ, ਟਾਇਰ ਨਵੇਂ ਆ, ਬੀਮਾ ਫੁੱਲ ਹੈ, ਕੁਛ ਵੀ ਨਹੀਂ, ਓਨਰ ਫਸਟ ਹੈ ਜੀ।
ਠੀਕ ਹੈ। ਓਨਰ ਫਸਟ। ਠੀਕ ਹੈ। 4x2 auto.
4x2 auto, ਹਾਂਜੀ ਹਾਂਜੀ।
ਠੀਕ ਹੈ ਵੀਰੇ। ਤੇ ਹੁਣ ਮੈਨੂੰ ਐ ਦੱਸੋ, ਜਿਹੜਾ ਇਹਦਾ ਰੇਟ ਦੇਣਾ ਉਹ ਨੰਬਰ NOC ਦੇ ਨਾਲ ਆ ਜਾਂ ਨੰਬਰ ਲਵਾ ਕੇ?
NOC ਨਾਲ ਆਪਾਂ ਜੀ ਇੱਕੋ ਰੇਟ 22.5 ਲੱਖ ਰੁਪਏ ਦਾ ਦੇ ਦਾਂਗੇ ਜੀ।
22.5 ਲੱਖ ਦਾ।
ਜੇ ਤੁਸੀਂ 18 ਮਾਡਲ ਪੰਜਾਬ ਨੰਬਰ ਲੈਣਾ ਹੋਵੇ, 27 ਤੋਂ 28 ਲੱਖ ਰੁਪਏ ਤੋਂ ਘੱਟ ਮਿਲਦਾ ਜੀ।
ਹਾਂ, 27-28 ਲੱਖ ਦੀ ਰੇਂਜ 'ਚ ਮਿਲਦਾ ਮਸਾਂ।
ਲੱਖ ਤੋਂ 1.25 ਲੱਖ ਰੁਪਏ ਦਾ ਨੰਬਰ ਲੱਗਣਾ ਜੀ, 22.5 ਲੱਖ ਰੁਪਏ ਦਾ ਆਪਾਂ ਦੇ ਦਾਂਗੇ ਜੀ NOC ਦੇ ਨਾਲ।
ਠੀਕ ਹੈ। NOC ਦੇ ਨਾਲ 22.5 ਲੱਖ ਦਾ।
ਇਹ ਦੇਣ ਵਾਲਾ ਰੇਟ ਹੀ ਆਪਾਂ ਵੀਡੀਓ 'ਚ ਪਾਇਆ ਕਿ ਇੰਨਾ ਨਵਾਂ ਫੋਰਚੂਨਰ ਕਿਤੋਂ ਨਹੀਂ ਲੱਭਣਾ ਜੀ, 1.5 ਲੱਖ ਚੱਲਿਆ ਜੀ।
ਬਿਲਕੁਲ ਬਾਈ ਬਿਲਕੁਲ। ਤੇ ਇਹਦੇ ਤੇ ਲੋਨ ਕਿੰਨਾ ਕੁ ਹੋ ਜਾਊਗਾ?
ਲੋਨ ਕਰਵਾ ਦਾਂਗੇ ਜੀ, ਪ੍ਰੋਫਾਈਲ ਵਧੀਆ ਤੇ 17 18 ਲੱਖ ਰੁਪਏ ਲੋਨ ਹੱਸ ਕੇ ਹੋ ਜਾਊਗਾ ਜੀ।
4 ਤੋਂ 5 ਲੱਖ ਰੁਪਈਆ ਡਾਊਨ ਪੇਮੈਂਟ ਦਾ ਲਿਓ ਬਾਈ ਜੀ, ਜੇ ਫੋਰਚੂਨਰ ਲੈਣਾ ਚਾਹੁੰਦੇ ਹੋ। ਬਾਕੀ ਤੁਹਾਡਾ ਲੋਨ ਹੋ ਜਾਊਗਾ। ਜੇ ਤੁਸੀਂ ਸਾਰੀ ਕੈਸ਼ 'ਚ ਲੈਣਾ ਉਹ ਤੁਹਾਡੀ ਇੱਛਾ, ਠੀਕ ਹੈ ਨਾ।
ਬਿਲਕੁਲ ਜੀ ਬਿਲਕੁਲ। ਹਾਂ, ਪਰ ਕਾਰ ਦੇ ਇੱਕ ਵਾਰੀ ਤੁਸੀਂ ਝਾਤੀ ਮਰਵਾ ਦਿਓ, ਕਿੱਡਾ ਨਵਾਂ ਹੈ।
ਬਾਕੀ ਬਾਈ ਵੀਡੀਓ
ਬਾਡੀ ਵਾਈਜ਼ ਤੁਸੀਂ ਦਿਖਾਓ ਕਾਰ, ਟਾਇਰ ਬਿਲਕੁਲ ਨਵੇਂ ਆ, ਬੀਮਾ ਨਵਾਂ, ਬੀਮਾ ਫੁੱਲ ਹੈ ਜੀ।
ਕੀ ਬਾਤ ਹੈ ਬਾਈ। ਗੱਡੀ ਇੰਨੀ ਕੁ ਨਵੀਂ ਆ ਨਾ, ਖੜੀ ਅੱਖਾਂ ਕੱਢਦੀ ਆ, ਬਹੁਤ ਸੋਹਣੀ ਕੰਡੀਸ਼ਨ ਦੀ ਤੇ ਰੇਟ ਵੀ ਵਾਜਬ ਆ ਗੱਡੀ ਦਾ।
ਬਿਲਕੁਲ ਜੀ ਬਿਲਕੁਲ। ਹਾਂ,
ਅੰਦਰੋਂ ਆਪਾਂ ਦਿਖਾਈ ਦਿੱਤੀ ਕੰਡੀਸ਼ਨ, ਬਾਹਰੋਂ ਤੁਸੀਂ ਚੈੱਕ ਕਰ ਲਓ।
ਬਿਲਕੁਲ ਜੀ ਬਿਲਕੁਲ।
ਤੇ ਬਾਈ ਇਹਨਾਂ ਗੱਡੀਆਂ ਦੇ ਵਿੱਚ ਤੁਹਾਨੂੰ ਕੋਈ ਵੀ ਗੱਡੀ ਪਸੰਦ ਆਉਣੀ ਆ ਨਾ, ਤਾਂ ਤੁਸੀਂ ਆਉਣਾ Ganpati Car Zone ਤੇ, ਇੱਕ ਵਾਰ ਝਾਤੀ ਮਰਾ ਦੀ ਬੋਰਡ ਤੇ ਮਿੱਤਰਾ, ਨੰਬਰ ਸਕਰੀਨ ਤੇ ਚੱਲਦੇ ਨੇ। ਸਾਗਰ ਬਾਈ ਆਪਣੇ ਨਾਲ ਆ, ਇਹਨਾਂ ਨਾਲ ਕਾਲ ਕਰਕੇ ਡੀਲ ਤੁਸੀਂ ਡਨ ਕਰਨੀ ਆ। ਤੇ ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਦਿਓ, ਲਾਈਕ ਕਮੈਂਟ ਸ਼ੇਅਰ ਕਰ ਦਿਓ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।